ਉੱਥੋਂ ਵੀ ਕਹਿੰਦੇ ਸਾਨੂੰ ਕਮੈਂਟ ਆਇਆ ਵੀ ਇਹ ਦੰਗਲ ਜਲਦੀ ਤੋਂ ਜਲਦ ਜਿਹੜਾ ਲਾਈਵ ਕਰੋ। ਚੜ੍ਹਦੇ ਤੋਂ ਲਹਿੰਦਾ ਪੰਜਾਬ ਜਿਹੜਾ ਇਹ ਸਾਰਾ ਕੁਸ਼ਤੀ ਦੰਗਲ ਆਲ ਵਰਲਡ ਵਾਈਡ ਦੇਖ ਰਿਹਾ।
ਆਲ ਵਰਲਡ ਦਾ। ਔਰ ਆਉਂਦੇ ਸਾਲ ਕਰਾ ਦਿਓ, ਇੱਦਾਂ ਕਰਾ ਦਿਓ। ਆਉਂਦੇ ਸਾਲ ਕਹਿੰਦੇ ਕਿ ਸਾਡਾ ਭਰਾ ਚੰਨੀ ਭਰੋਲੀ ਕਿ ਨਵਾਂ ਜਿਹੜਾ ਟਰੈਕਟਰ ਦਿੱਤਾ ਜਾਊਗਾ, ਨਾਲ ਚੰਨੀ ਭਰੋਲੀ ਦੇ ਭਤੀਜ, ਮੇਰਾ ਵੀ ਭਤੀਜ ਹੈ ਛੋਟਾ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀਰ ਦਾ। ਬਹੁਤ ਵੱਡੀ ਸ਼ਖਸੀਅਤ ਹੈ ਲੱਭੂ ਵੱਡਾ ਮੱਲ, ਚੰਨੀ ਵੱਡਾ ਮੱਲ, ਔਰ ਸਾਡਾ ਚੰਨੀ ਭਰਾ ਜਿਹੜਾ ਯੂਥ ਦਾ ਪ੍ਰਧਾਨ ਵੀ ਹੈ, ਵੀਰ ਦਾ ਬਹੁਤ ਬਹੁਤ ਦਿਲ ਤੋਂ ਧੰਨਵਾਦ ਹੈ।
ਲਓ ਉਧਰ ਜਿਹੜੀ ਕੁਸ਼ਤੀ ਹੈ ਵਿੱਚ ਅਖਾੜੇ ਸ਼ੁਰੂ ਹੋ ਗਈ ਹੈ।
ਨਾਲ ਸਾਡਾ ਵੀਰ ਸੋਨੂ ਚੇਤਾ, ਚੇਤੇ ਤੌਰ ਤੇ ਜਿੰਨੇ ਭਰਾ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਲਓ ਚੰਨੀ ਵੀਰ ਦਾ ਬਹੁਤ ਬਹੁਤ ਧੰਨਵਾਦ, ਵੱਡੀਆਂ ਸੇਵਾਵਾਂ, ਵੱਡੀ ਹਾਜ਼ਰੀ।
ਉਧਰ ਕੁਸ਼ਤੀ ਬਹੁਤ ਵਧੀਆ, ਇੱਕ ਪਾਸੇ ਜਤਿੰਦਰ ਹੈ, ਦੂਸਰੇ ਪਾਸੇ ਅਜੇ ਹੈ। ਉਹ ਗੱਲ ਕਹਿੰਦੇ ਸਿਰੇ ਲੱਗਣੀ ਹੈ। ਜਿਹੜੇ ਜਿਹੜੇ ਆਪਣੇ ਮਾਂ-ਬਾਪ ਨੂੰ ਪਿਆਰ ਕਰਦੇ ਉਹ ਤਾੜੀ ਮਾਰ ਕੇ ਦੱਸਿਓ ਵੀਰਿਓ, ਪਿਆਰ ਜਿਹੜੇ ਮਾਂ-ਬਾਪ ਨੂੰ ਕਰਦੇ ਆ, ਕਿਉਂਕਿ ਬਾਪੂ ਕਹਿੰਦਾ ਕਿ ਦਿਨ ਰਾਤ ਕੀਤਾ।
ਹੈਲੋ ਗੁਰਮੀਤ ਦਿੱਲੀ ਪਹਿਲਵਾਨ, ਜੇ ਮੇਰੀ ਆਵਾਜ਼ ਸੁਣਦਾ ਸਟੇਜ ਤੇ ਆਓ। ਗੁਰਮੀਤ ਦਿੱਲੀ,
ਹਾਂਜੀ, ਮੈਨੂੰ ਬੇਨਤੀ ਆ ਕਿ ਗੁਰਮੀਤ ਦਿੱਲੀ ਸਟੇਜ ਤੇ ਜਾਵੇ।
ਹਾਂਜੀ ਕਮਨ ਸਾਹਿਬ ਜੀ, ਸੁਣਾਓ ਬਾਪੂ ਦੀ ਸਿਫਤ।
ਹਾਂਜੀ, ਦਿਨ ਰਾਤ ਕੀਤਾ ਜਿਹਨੇ ਇੱਕ ਮੇਰੇ ਲਈ, ਪਲ ਵੀ ਨਹੀਂ ਜਿਹੜਾ ਜੀ ਹੈ।
ਹੈਲੋ ਗੁਰਮੀਤ ਦਿੱਲੀ ਆਓ ਭਾਈ, ਆਓ, ਏਦਾਂ ਨਾ ਕਰੋ। ਆਇਆ ਗੁਰਮੀਤ ਦਿੱਲੀ। ਐਕਚੁਅਲੀ ਜੀਂਦ ਦਾ ਪਹਿਲਵਾਨ ਆ, ਜੀਂਦ ਦਾ ਪਿੰਡ ਦੱਸਦਾ ਆ ਕੇ। ਆ ਸਰਟੀਫਿਕੇਟ ਦਿਓ ਜੀ।
ਉਹਦੇ ਨਾਲ ਜਿਹੜੇ ਟਾਈਟਲ ਦੇ ਸਰਟੀਫਿਕੇਟ ਵੀ ਦਿੱਤੇ ਜਾ ਰਹੇ ਆ। ਮੈਂ ਸਾਰੇ ਮੁਲਾਜ਼ਮ ਵੀਰਾਂ ਦਾ, ਜਿੰਨਾ ਵੀ ਸਾਡੇ ਸਤਿਕਾਰਯੋਗ ਮੁਲਾਜ਼ਮ, ਪੁਲਿਸ ਮੁਲਾਜ਼ਮ ਅੱਜ ਦੇ ਇਸ ਦੰਗਲ ਨੂੰ ਬਹੁਤ ਸੋਹਣਾ ਖੁਸ਼ਹਾਲ ਬਣਾਉਣ ਦੇ ਲਈ ਪਹੁੰਚੇ, ਮੈਂ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ।
ਸੋ ਜੀਂਦ ਦਾ ਪਹਿਲਵਾਨ ਆ, ਪੇਗਾ ਪਿੰਡ ਦਾ, ਵਾਹ ਜੀ ਵਾਹ, ਹਰਿਆਣੇ ਦਾ ਅੱਜ ਬਣਿਆ ਸ਼ਾਨੇ ਇੰਡੀਆ। ਆਓ ਜੀ ਸਨਮਾਨ ਕਰੋ।
ਜਿਹੜਾ ਮਾਨ ਸਨਮਾਨ ਹੈ ਸਟੇਜ ਤੋਂ ਦਿੱਤਾ ਜਾ ਰਿਹਾ ਹੈ। ਸੋ ਮੈਂ ਗੱਲ ਕਰ ਰਿਹਾ ਸਾਂ ਕਿ ਦਿਨ ਰਾਤ ਕੀਤਾ ਜਿਹਨੇ ਇੱਕ ਮੇਰੇ ਲਈ, ਪਲ ਵੀ ਨਹੀਂ ਬੈਠਾ ਜਿਹੜਾ ਟਿਕ ਮੇਰੇ ਲਈ, ਸਾਨੂੰ ਗੂੜੀਆਂ ਨੀਂਦਾਂ ਵਿੱਚ ਰੱਖ ਕੇ ਰਾਤਾਂ ਨੂੰ ਨਾ ਸੌਣ ਵਾਲਿਆ, ਬਾਪੂ ਤੇਰੇ ਉੱਤੋਂ ਵਾਰਨੀ ਹੈ ਜ਼ਿੰਦਗੀ, ਜ਼ਿੰਦਗੀ ਬਣਾਉਣ ਵਾਲਿਆ। ਸਾਥੀ ਕਮੈਂਟੇਟਰ ਅਗਲੀ ਬਾਤ ਪਾਉਂਦੇ ਹੋਏ।
ਵਾਹ ਜੀ ਵਾਹ। ਕਹਿੰਦੇ ਮਾਂ ਦੀ ਸਿਫਤ ਦਾ ਕਰਦਾ ਹਰ ਕੋਈ, ਨਾਮ ਬਾਪੂ ਦਾ ਨਹੀਂ ਕਿਸੇ ਨੂੰ ਯਾਦ ਰਹਿੰਦਾ। ਬਾਪੂ ਵੀ ਘਰ ਦਾ ਰੱਬ ਹੁੰਦਾ ਜਿਹਦੇ ਸਿਰ ਤੇ ਘਰ ਆਬਾਦ ਰਹਿੰਦਾ। ਬਾਪੂ ਦੇ ਸੀਨੇ ਵਿੱਚ ਇੱਕ ਦਿਲ ਧੜਕੇ ਜਿਹੜਾ ਔਲਾਦ ਦੀ ਖੁਸ਼ੀ ਲਈ ਸਦਾ ਬੇਤਾਬ ਰਹਿੰਦਾ। ਤੇ ਬਾਪੂ ਦਾ ਬੇਹਿਸਾਬ ਪਿਆਰ ਕਿਸੇ ਨੇ ਦੇਖਿਆ ਨਹੀਂ, ਤੇ ਉਹਦੇ ਗੁੱਸੇ ਦਾ ਸਾਰਿਆਂ ਨੂੰ ਹਿਸਾਬ ਰਹਿੰਦਾ। ਤੇ ਗਵਾਂਢੀ ਪਿੰਡ ਆ ਜੀ ਮਹਿਤਪੁਰ ਲੱਦਣੀ, ਮੇਰਾ ਛੋਟਾ ਵੀਰ ਜਿਹੜਾ ਕਿ ਬਹੁਤ ਵਧੀਆ ਲਿਖਦਾ, ਦੁੱਗਲ ਗਰੀਸ ਮਹਿਤਪੁਰ ਪਿੰਡ ਹੈ। ਕਹਿੰਦਾ ਅੰਮ੍ਰਿਤ ਵੇਲੇ ਜਦੋਂ ਚਿੜੀਆਂ ਚਹਿਕਣ, ਉੱਠ ਅਖਾੜੇ ਵਿੱਚ ਆਉਣਾ ਪੈਂਦਾ। ਪੰਜਾਂ ਤੱਤਾਂ ਉੱਤੇ ਕਾਬੂ ਰੱਖ ਹੁੰਦੀ ਏ ਮੱਲੀ, ਉਹ ਦਿਲ ਨੂੰ ਸਦਾ ਹੀ ਸਮਝਾਉਣਾ ਪੈਂਦਾ। ਅੰਤਾਂ ਦੀ ਮਿਹਨਤ ਲਾ ਕੇ ਬਦਾਮਾਂ ਨੂੰ ਵੀ ਰਗੜਾ ਲਾਉਣਾ ਪੈਂਦਾ। ਮਹਿਤਪੁਰ ਵਾਲਿਆ ਘਰੋਂ।
ਹੈਲੋ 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 ਹੈਲੋ, ਮੇਰੇ ਵੀਰ ਨੂੰ ਬੇਨਤੀ ਹੈ, ਚਾਬੀਆਂ ਵਾਲੇ ਮੇਰਾ ਭਰਾ ਸਪਲੈਂਡਰ ਮੋਟਰਸਾਈਕਲ ਲੈ ਕੇ ਆਇਓ ਇੱਥੇ ਮੂਹਰੇ। ਆਓ ਬਾਈ, ਉਹ ਮੈਨੂੰ ਵੀਰ ਫਗਵਾੜੇ ਵਾਲੇ ਚਾਬੀਆਂ ਆ ਜਾਂਦੇ ਆ ਮੇਰਾ ਭਰਾ।
ਲਿਆਓ ਜੀ, ਉੱਥੇ ਚੱਲ ਜਾਓ ਸਟੇਜ ਤੇ, ਉੱਥੇ ਚੱਲ ਜਾਓ ਜੀ ਗੁਰਮੀਤ ਜੀ, ਉਹ ਉੱਥੇ ਚੱਲ ਜਾਓ ਅੰਦਰਲੇ ਪਾਸੇ। ਤੇ ਨਾਲੇ ਬੇਨਤੀ ਐਮਐਲਏ ਸਾਹਿਬ ਨੂੰ ਤੇ ਨਾਲ ਪ੍ਰਬੰਧਕਾਂ ਨੂੰ, ਆਓ ਜੀ ਸਾਰੇ ਜਾਣੇ, ਕੋਈ ਨਹੀਂ ਰੱਖੋ, ਆਓ ਜੀ, ਸਪਲੈਂਡਰ ਦੇ ਦਿਓ।
ਨਾਲੇ ਫੋਟੋ ਕਰਾ ਲਈਏ ਦੋਨੇ ਅੱਜ ਦੇ ਜਿਹੜੇ ਵੱਡੇ ਮਾਲਿਕ ਪਾਸੇ ਜਸਕਮਰ ਸਿੰਘ ਗਿੱਲ ਜੱਸਾ ਪੱਟੀ ਤੇ ਰੌਸ਼ਨ ਕਿਰਲਗੜ੍ਹ। ਤੇ ਨਾਲੇ ਮੈਂ ਸੋਨੂ ਭਲਵਾਨ ਜੀ ਬੇਨਤੀ ਕਰਦਾ ਕਿ ਇਦਾਂ ਜਿਹੜੀ ਫੋਟੋ ਉਹਨਾਂ ਮੱਲਾਂ ਦੀ ਵੀ ਨਾਲ ਕਰਾਈਏ, ਮਾਣ ਵਾਲੀ ਗੱਲ ਹੈ। ਪਰ ਸਾਹਮਣੇ ਕੁਸ਼ਤੀ ਜਤਿੰਦਰ ਉੱਪਰਲੇ ਪਾਸੇ ਹੈ, ਹੇਠਲੇ ਪਾਸੇ ਕਹਿੰਦੇ ਬਹੁਤ ਹੀ ਵਧੀਆ ਹੈ ਜਿਹੜੀ ਕੁਸ਼ਤੀ ਹੈ ਅਜੇ ਕੈਂਥਲ ਦੇ ਦਰਮਿਆਨ ਕਿ ਮਿੱਟੀ ਨਾ ਫਰੋਲ ਜੋਗੀਆ, ਨਹੀਂ ਉਹ ਲੱਭਣੇ ਲਾਲ ਗੁਆਚੇ। ਜਿਹੜਾ ਮਾਈਕ ਮੈਂ ਸੋਨੂ ਭਲਵਾਨ ਜੀ ਦੇ ਹਵਾਲੇ ਕਰਨ ਜਾ ਰਿਹਾ। ਹਾਂਜੀ, ਤੇਰੇ ਪਾਸੇ ਜਿਹੜਾ ਮਾਨ ਸਨਮਾਨ ਹੈ ਉਹ ਕੀਤਾ ਜਾ ਰਿਹਾ ਹੈ। ਮੋਟਰਸਾਈਕਲ ਸਪਲੈਂਡਰ ਅਜੇ ਬੁਲਟ ਹੈ, ਨਾਲ ਥਾਰ ਹੈ, ਨਾਲ ਕਹਿੰਦੇ ਕਿ ਡਾਲਰਾਂ ਦੇ ਬੌਂਡਾਂ ਦਾ ਹਾਰ ਹੈ। ਅੱਜ ਦੇ ਇਸ ਦੰਗਲ ਦੇ ਵਿੱਚ ਜਿੰਨੀਆਂ ਵੀ ਮਾਇਨਾਜ਼ ਹਸਤੀਆਂ ਪਹੁੰਚੀਆਂ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਨਾਲੇ ਬਹੁਤ ਬਹੁਤ ਧੰਨਵਾਦ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਐਮਐਲਏ ਸ਼੍ਰੀਮਾਨ ਅੰਗਦ ਸੈਣੀ ਸਾਹਿਬ ਦਾ। ਛੋਟੀ ਉਮਰ ਦੇ ਇਹ ਇਤਿਹਾਸ ਰਚਿਆ। ਜੇ ਮੈਂ ਗੱਲ ਕਰਾਂ ਕਿ ਅਸੈਂਬਲੀ ਤੱਕ ਪਹੁੰਚੇ, ਮੈਂ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦੇ ਨਾਲ ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਪਹੁੰਚੀਆਂ, ਬਹੁਤ ਵੱਡਾ ਸਤਿਕਾਰ ਹੈ। ਪਰ ਸਾਹਮਣੇ ਕੁਸ਼ਤੀ ਇੱਕ ਪਾਸੇ ਜਤਿੰਦਰ ਪੱਥਰੇੜੀ, ਦੂਸਰੇ ਪਾਸੇ ਅਜੇ ਕੈਂਥਲ ਦੇ ਦਰਮਿਆਨ ਜਿਹੜਾ ਖੜਕਾ ਦੜਕਾ ਪੂਰਾ ਹੈ। ਇਧਰ ਮਾਨ ਸਨਮਾਨ ਗੱਲ ਸਾਥੀ ਬੁਲਾਰੇ ਕਰਦੇ।
ਲਓ ਇੱਧਰ ਜਿਹੜਾ ਵੱਡਾ ਮਾਣ ਸਨਮਾਨ ਹੁੰਦਾ ਹੋਇਆ ਗੁਰਮੀਤ ਦਿੱਲੀ ਦਾ ਵੱਡੇ ਇਨਾਮਾਂ ਦੇ ਨਾਲ। ਲਓ ਉਧਰ ਦੁੱਗਲ ਗਰੀਸ ਵਾਲਾ ਜਿਹੜਾ ਪਿੰਡ ਮਹਿਤਪੁਰ ਉਲੱਦਣੀ ਹੈ, ਮਹਿਤਪੁਰ ਉਲੱਦਣੀ ਦੇ ਵਿੱਚ ਵੀ ਜਿਹੜਾ ਵੱਡਾ ਕੁਸ਼ਤੀ ਦੰਗਲ ਹੁੰਦਾ। ਕੀ ਲਿਖਦਾ, ਬਹੁਤ ਵਧੀਆ ਸ਼ਾਇਰ ਆ ਕੁਸ਼ਤੀ ਦਾ। ਕਹਿੰਦਾ ਅੰਮ੍ਰਿਤ ਵੇਲੇ ਜਦੋਂ ਚਿੜੀਆਂ ਚਹਿਕਣ, ਉੱਠ ਅਖਾੜੇ ਵਿੱਚ ਆਉਣਾ ਪੈਂਦਾ। ਪੰਜਾਂ ਤੱਤਾਂ ਉੱਤੇ ਕਾਬੂ ਰੱਖ ਹੁੰਦੀ ਏ ਮੱਲੀ, ਦਿਲ ਨੂੰ ਸਦਾ ਹੀ ਸਮਝਾਉਣਾ ਪੈਂਦਾ। ਅੰਤਾਂ ਦੀ ਮਿਹਨਤ ਲਾ ਕੇ ਬਦਾਮਾਂ ਨੂੰ ਵੀ ਰਗੜਾ ਲਾਉਣਾ ਪੈਂਦਾ। ਮਹਿਤਪੁਰ ਵਾਲਿਆ ਘਰੋਂ ਢਹਿਣ ਕੋਈ ਨਹੀਂ ਆਉਂਦਾ, ਉਹ ਦੁੱਗਲਾ ਹਿੱਕ ਜ਼ੋਰ ਨਾਲ ਅਗਲੇ ਨੂੰ ਕਹਿੰਦੇ ਢਾਉਣਾ ਪੈਂਦਾ। ਉਹ ਨਾਲ ਦਾ ਪੇਚ ਦੇ ਵਿਰੋਧੀ ਨੂੰ ਢਾਣਾ ਪੈਂਦਾ। ਲੈ ਬਹੁਤ ਬਹੁਤ ਧੰਨਵਾਦ ਦੁੱਗਲ ਗਰੀਸ ਤੋਂ ਲਾਈਵ ਜੁੜਿਆ ਉਸ ਵੀਰ ਦਾ ਵੀ ਵੱਡਾ ਧੰਨਵਾਦ ਹੈ।
ਹਾਂਜੀ, ਇੱਕ ਮਿੰਟ ਇਦਾਂ ਹੀ ਮੈਂ ਬੇਨਤੀ ਕਰਾਂਗਾ, ਆਓ ਜੀ ਦੋਨੇ ਰੌਸ਼ਨ ਕਿਰਲਗੜ੍ਹ ਤੇ ਜੱਸਾ ਪੱਟੀ। ਮਲ ਜੀ ਇਦਾਂ ਹੀ ਆ ਜਾਓ, ਇਦਾਂ ਫੋਟੋ ਕਰਾ ਲਈਏ, ਬਾਅਦ ਦੇ ਵਿੱਚ ਆਪਾਂ ਉਤਾਰ ਲਾਂਗੇ। ਦੋਨੇ ਮੱਲਾਂ ਨੂੰ ਬੇਨਤੀ ਹੈ, ਸੋਨੂ ਭਲਵਾਨ ਜੀ ਫੋਟੋ ਕਰਾ ਦਈਏ ਇਦਾਂ ਹੀ, ਕਿਉਂਕਿ ਸਾਰੇ ਪਰਸਨ ਅਖਾੜੇ 'ਚ ਹੈ, ਜੱਸਾ ਤੇ ਰੌਸ਼ਨ ਕਿਰਲਗੜ੍ਹ। ਆਓ ਜੀ ਨਾਲੇ ਫੋਟੋ, ਉਸ ਤੋਂ ਬਾਅਦ ਕੁਸ਼ਤੀ ਕਰਾਵਾਂਗੇ। Carry on.
ਲਓ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਭੁਪਿੰਦਰਪਾਲ ਪਹਿਲਵਾਨ ਜੀ ਜਾੜਲਾ, ਵੱਡੀ ਸਰਪ੍ਰਸਤੀ ਸਾਹਿਲ ਜਾੜਲਾ ਵੀ ਜਿਹੜਾ ਲਾਈਵ ਜੁੜਿਆ ਹੋਇਆ, ਉਸ ਵੀਰ ਦਾ ਵੀ ਵੱਡਾ ਧੰਨਵਾਦ ਹੈ। ਲਓ, ਮਾਂ ਨੈਣਾ ਦੇਵੀ ਦਰਬਾਰ ਤੋਂ ਵੀ ਜਿਹੜੀ ਦੰਗਲ ਕਮੇਟੀ ਹੈ ਲਾਈਵ ਜੁੜੀ ਹੋਈ ਹੈ, ਮਨੀਸ਼ ਸ਼ਰਮਾ ਜੀ ਪ੍ਰਧਾਨ ਜੀ, ਰਾਮਪਾਲ ਲੱਖਾ ਜੀ, ਨੀਲਾ ਵਾਲਾ ਬਿੱਲੂ ਡੰਗੀ ਰਾਮ ਜੀ ਭੰਬਲਾ, ਬਹੁਤ ਬਹੁਤ ਧੰਨਵਾਦ ਜਿਹੜੇ ਨੈਣਾ ਦੇਵੀ ਦਰਬਾਰ ਤੋਂ ਲਾਈਵ ਜੁੜੇ ਹੋਏ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਰਾਮ ਭਰਾ ਉਹ ਵੀ ਲਾਈਵ ਜੁੜਿਆ ਹੋਇਆ, ਉਹਦੀ ਦੁਕਾਨ ਹੈ ਮਾਂ ਨੈਣਾ ਦੇਵੀ ਦਰਬਾਰ ਤੇ। ਲਓ, ਉਧਰ ਉੱਪਰਲੇ ਪਾਸੇ ਕੌਣ ਹੈ?
ਬਹੁਤ ਵਧੀਆ, ਉਧਰਲੇ ਪਾਸੇ ਥਾਰ ਹੈ। ਇਹ ਸੋਨੂ ਜੱਟਲਾ ਭਲਵਾਨ ਜੀ ਦੇ ਬਹੁਤ ਬਹੁਤ ਮੈਂ ਧੰਨਵਾਦ ਕਰਦਾ, ਉਹਨਾਂ ਦੇ ਫਰਜ਼ੰਦ ਸਾਡੇ ਭਤੀਜ ਸਾਹਿਲ ਜੱਟਲਾ ਜੋ ਕੈਨੇਡਾ ਤੋਂ ਲਾਈਵ ਜੁੜਿਆ ਹੈ ਕਿ ਇਹ ਜਿਹੜੀ ਖੇਡ ਤੋਂ ਜਿੰਨੀ ਵੀ 25 ਲੱਖ ਦੀ ਮਾਇਆ ਹੈ, ਅੱਜ ਤੋਂ 4 ਮਹੀਨੇ ਪਹਿਲਾਂ ਜਿਹੜੀ ਚੈਂਪੀਅਨਸ਼ਿਪ ਹੋਈ ਸੀ ਜਿੱਤੀ, ਔਰ ਕਹਿੰਦੇ ਕਿ ਸਾਰੇ ਦਾ ਸਾਰਾ ਮਾਇਆ, ਬੁਲਟ ਮੋਟਰਸਾਈਕਲ ਹੈ, 2 ਲੱਖ ਹੈ, ਨਾਲ ਕਹਿੰਦੇ ਕਿ $1000 ਹੈ, ਨਾਲ ਥਾਰ ਗੱਡੀ ਹੈ। ਇਸ ਤੋਂ ਬਾਅਦ ਦੋਨੇ ਮੱਲ ਬਿਲਕੁਲ ਤਿਆਰੀ ਕਰਕੇ ਰੱਖਣਗੇ ਕਿ ਬਚਪਨ ਵਿੱਚ ਬੱਚੇ ਨੂੰ ਰੋਕੀਏ ਨਾ, ਬੇੜਾ ਬਹਿੰਦਾ ਬਹਿੰਦਾ ਬਹਿ ਜਾਂਦਾ, ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਇਹ ਢਹਿੰਦਾ ਢਹਿੰਦਾ ਢਹਿ ਜਾਂਦਾ। ਉਹ ਕੁੱਤਾ ਰਾਹ ਵਿੱਚ ਬੈਠਾ ਜੇ ਛੇੜ ਦਈਏ ਤਾਂ ਫਿਰ ਪੈਂਦਾ ਪੈਂਦਾ ਪੈ ਜਾਂਦਾ। ਚੁਗਲਖੋਰ ਨੂੰ ਜੇਕਰ ਰੋਕੀਏ ਨਾ, ਗੱਲ ਕਹਿੰਦਾ ਕਹਿੰਦਾ ਕਹਿ ਜਾਂਦਾ। ਕਹਿੰਦੇ ਕਿ ਪੂਰੀ ਅੱਗ ਜੇ ਭੱਠੇ ਨੂੰ ਨਾ ਦਈਏ, ਭੱਠਾ ਬਹਿੰਦਾ ਬਹਿੰਦਾ ਬਹਿ ਜਾਂਦਾ। ਬਚਪਨ ਵਿੱਚ ਜੇ ਬੱਚੇ ਨੂੰ ਰੋਕੀਏ ਨਾ, ਤੇ ਕਹਿੰਦੇ ਕਿ ਪਹਿਲੀ ਉਮਰੇ ਜਿਹਦਾ ਨਾ ਵਿਆਹ ਹੋਵੇ, ਫਿਰ ਰਹਿੰਦਾ ਰਹਿੰਦਾ ਰਹਿ ਜਾਂਦਾ। ਇੱਧਰ ਬੁਲਟ ਮੋਟਰਸਾਈਕਲ ਹੈ ਔਰ ਜਿਹੜਾ ਮਾਨ ਸਨਮਾਨ।
ਇਹ ਛਿੰਝ ਮੇਲਾ ਹਿੰਦ ਕੇਸਰੀ ਜਿਹੜੇ ਸਾਡੇ ਸੰਬੰਧੀ ਇਲਾਕੇ ਦੇ ਲੋਕ ਹੈ, ਪੈਂਚ ਸਰਪੰਚ ਹੈ, ਉਹਨੇ ਸਾਨੂੰ ਪਾਸ ਕਰਤਾ। ਭਲਵਾਨ ਜੀ, ਸਾਡੇ ਮੋਹਰ ਲਾਤੀ ਤੇ ਹਿੰਦ ਕੇਸਰੀ ਜਾਣ ਲਈ ਹੋ ਰਿਹਾ, ਸਾਡੇ ਮੋਹਰ ਲਾਈ ਹੈ ਲੋਕਾਂ ਨੇ। ਇੱਕੋ ਬੇਨਤੀ ਹੈ ਕਿ ਜਦੋਂ ਜਸਵਿੰਦਰ ਜੱਸਾ ਪੱਟੀ ਤੇ ਦੂਸਰੇ ਪਾਸੇ ਭਲਵਾਨ ਕਿਸ਼ਨ ਰੋਸ਼ਨ ਕਿਸ਼ਨਗੜ੍ਹ, ਇਹਨਾਂ ਦਾ ਮੁਕਾਬਲਾ ਦੇਖ ਕੇ ਤੁਸੀਂ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕਰਕੇ ਜਾਣਾ, ਬੇਨਤੀ ਆ।
ਲਓ, ਬਹੁਤ ਬਹੁਤ ਧੰਨਵਾਦ ਕਰਦੇ ਆਂ ਕਿ ਬੁਲਟ ਮੋਟਰਸਾਈਕਲ ਜਿਹੜਾ ਅਖਾੜੇ ਪਾਤਸ਼ਾਹ ਦੇ ਵਿੱਚ ਆ ਗਿਆ ਹੈ ਤੇ ਨਾਲ 1 ਲੱਖ ਦਾ ਜਿਹੜਾ ਨਗਦ ਇਨਾਮ ਹੈ ਤੇ ਭਾਰਤ ਕੇਸਰੀ ਦਾ ਜਿਹੜਾ ਟਾਈਟਲ ਹੈ, ਉਹ ਟਾਈਟਲ ਤੇ ਵੀ ਜਿਹੜੀ ਇਹ ਕੁਸ਼ਤੀ ਹੋ ਰਹੀ ਹੈ। ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਭੁਪਿੰਦਰਪਾਲ ਪਹਿਲਵਾਨ ਜੀ ਜਾੜਲਾ ਦਾ, ਜਿਨ੍ਹਾਂ ਨੇ ਵੱਡੀ ਸਰਪ੍ਰਸਤੀ ਕਰੀ ਹੈ ਤੇ ਬਹੁਤ ਬਹੁਤ ਧੰਨਵਾਦ ਪੰਜਾਬ ਦਾ ਮਾਣ ਸਾਹਿਲ ਜਾੜਲਾ, ਜੋ ਕਿ ਪਿਛਲੇ ਸਮੇਂ ਦੌਰਾਨ ਕੈਨੇਡਾ ਵਿੱਚ ਹੋਈ ਵਰਲਡ ਬਾਡੀ ਬਿਲਡਿੰਗ ਚੈਂਪੀਅਨਸ਼ਿਪ ਦੇ ਵਿੱਚ ਵੀ ਦੂਜਾ ਸਥਾਨ ਹਾਸਲ ਕਰਕੇ ਪੂਰੇ ਭਾਰਤ ਦਾ ਨਾਮ ਤੇ ਆਪਣੇ ਪਿੰਡ ਜਾੜਲੇ ਦਾ ਨਾਮ ਪੂਰੇ ਵਰਲਡ ਦੇ ਵਿੱਚ ਰੌਸ਼ਨ ਕੀਤਾ ਹੈ। 25 ਦੇਸ਼ ਅਤੇ 300 ਖਿਡਾਰੀ ਆਏ ਸਨ। ਕੈਨੇਡਾ ਸਰਕਾਰ ਵੱਲੋਂ ਜਿਹੜੇ 25 ਲੱਖ ਦਾ ਇਨਾਮ ਦਿੱਤਾ ਗਿਆ ਹੈ, ਭਲਵਾਨ ਭੁਪਿੰਦਰਪਾਲ ਸਿੰਘ ਜੀ ਜਾੜਲਾ ਅਤੇ ਅੰਤਰਰਾਸ਼ਟਰੀ ਖਿਡਾਰੀ ਸਾਹਿਲ ਜਾੜਲਾ ਵੱਲੋਂ ਅੱਜ ਦੇ ਦੰਗਲ ਦੇ ਵਿੱਚ ਪਹਿਲਾ ਇਨਾਮ ਮਹਿੰਦਰਾ ਥਾਰ ਜਿਹੜੀ ਉਹ ਇਸ ਪਰਿਵਾਰ ਵੱਲੋਂ ਦਿੱਤੀ ਜਾ ਰਹੀ ਹੈ। ਸੋਨੇ ਦੀ ਮੁੰਦਰੀ ਵੀ ਇਸ ਪਰਿਵਾਰ ਵੱਲੋਂ ਦਿੱਤੀ ਜਾ ਰਹੀ ਹੈ ਤੇ ਬੁਲਟ ਦੇ ਨਾਲ ਜਿਹੜਾ 1 ਲੱਖ ਦਾ ਨਗਦ ਇਨਾਮ ਹੈ, ਉਹ ਵੀ ਭੁਪਿੰਦਰਪਾਲ ਪਹਿਲਵਾਨ ਜੀ ਜਾੜਲਾ ਜੀ ਤੇ ਸਾਹਿਲ ਜਾੜਲਾ ਦੇ ਵੱਲੋਂ ਜਿਹੜਾ ਦਿੱਤਾ ਜਾ ਰਿਹਾ ਹੈ।
ਅੱਜ ਦੇ ਵੱਡੇ ਇਨਾਮ ਜਿਹੜੇ ਸਪਾਂਸਰ ਕੀਤੇ ਗਏ ਆ। ਲੈ ਵੀ ਜਤਿੰਦਰ, ਕਿਉਂਕਿ ਇਹ ਫੈਸਲਾ ਕਰਨਾ ਹੀ ਪੈਣਾ, ਟਾਈਮ ਕੋਈ ਨਹੀਂ ਕਿ ਸ਼ਰਮ ਸਿਆਣਪ ਸਾਦਗੀ, ਤਿੰਨੋਂ ਗਹਿਣੇ ਮੁਟਿਆਰ ਦੇ। ਘਰ ਆ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ, ਲੱਖ ਲਾਹਨਤਾਂ ਨੇ ਇਹੋ ਜਿਹੇ ਯਾਰ ਦੇ। ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ, ਰੌਲਾ ਪਾ ਕੇ ਆਉਂਦੇ ਨਹੀਂ ਉਹ ਚੋਰ ਪਾਰਸਾ। ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ, ਨਹੀਂ ਉਹ ਤੱਕੜੀ 'ਚ ਤੋਲੇ ਜਾਂਦੇ ਜ਼ੋਰ ਪਾਰਸਾ। ਕਿਉਂਕਿ ਹੌਸਲਾ ਜਿਹੜਾ ਹੈ, ਉਹ ਇਨਸਾਨ ਦੇ ਵਿੱਚ ਹੁੰਦਾ ਹੈ ਕਿ ਪਿਸਟਲ ਤਾਂ ਮਿਲਣ ਬਾਜ਼ਾਰੋਂ, ਹੌਸਲੇ ਜਿਗਰੇ ਕਦ ਮਿਲਦੇ ਬਈ? ਪਿਸਟਲ ਤਾਂ ਮਿਲਣ ਬਾਜ਼ਾਰੋਂ। ਇਧਰਲੇ ਪਾਸੇ ਕਹਿੰਦੇ ਕਿ ਕੁਸ਼ਤੀ ਬਹੁਤ ਵਧੀਆ ਹੈ, ਇੱਕ ਪਾਸੇ ਅਜੇ ਹੈ, ਦੂਸਰੇ ਪਾਸੇ ਜਤਿੰਦਰ ਹੈ। ਆਓ ਦੇਖਦੇ ਕਿ ਕੌਣ ਜਿੱਤ ਪ੍ਰਾਪਤ ਕਰਦਾ ਹੈ, ਕੌਣ, ਕੌਣ, ਕੌਣ ਜਿੱਤਦਾ, ਕੌਣ ਹਰਦਾ। ਬਾਤ ਸਮੇਂ ਦੀ, ਮਾਈਕ ਸਟੇਜ ਦੇ ਹਵਾਲੇ ਜੀ।
ਜਿੰਨੇ ਇੱਥੇ ਖੜੇ, ਇੰਨੇ ਬਾਹਰ ਚਲੇ ਗਏ। ਕਹਿਣ ਦਾ ਮਤਲਬ ਦੇਖ ਕੇ ਬਹੁਤ ਵਧੀਆ ਰਸ਼।
ਲਓ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਮੋਨੂ ਬਾਬਾ ਜੀ ਪਿੰਡ ਭੀਨ USA ਤੋਂ ਲਾਈਵ ਜੁੜੇ ਹੋਏ ਆ ਤੇ ਤੀਰਥ ਮਹਿਰਪੁਰੀਆ ਭਰਾ ਵੀ ਜਿਹੜਾ ਲਾਈਵ ਜੁੜਿਆ ਹੋਇਆ, ਉਸ ਵੀਰ ਦਾ ਵੀ ਵੱਡਾ ਧੰਨਵਾਦ ਹੈ।
ਹੈਲੋ, ਹਰਪਾਲ ਪਹਿਲਵਾਨ ਜੀ ਨੂੰ ਬੇਨਤੀ ਹੈ ਕਿ ਮਾੜਾ ਮੰਚ ਤੇ ਆਣਾ। ਹਰਪਾਲ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਹਰਪਾਲ ਭਲਵਾਨ ਜੀ ਮੰਚ ਚੁੰਤਾ ਹੈ, ਪੰਜਾਬ ਪੁਲਿਸ ਦੇ ਵਿੱਚ ਵੱਡੇ ਅਫਸਰ ਹੈ। ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਆਪਾਂ ਕੁਸ਼ਤੀ ਦਾ ਨਿਬੇੜਾ ਤਾਂ ਕਰਨਾ ਹੀ ਪੈਣਾ ਹੈ, ਕਿਉਂਕਿ ਮੱਲ ਦੋਨੇ ਵੱਡੇ, ਇੱਕ ਪਾਸੇ ਜਤਿੰਦਰ, ਦੂਸਰੇ ਪਾਸੇ ਅਜੇ ਕੈਂਥਲ। ਮਿੱਟੀ ਨਾ ਫਰੋਲ ਜੋਗੀਆ, ਨਹੀਂਓ ਲੱਭਣੇ ਲਾਲ ਗੁਆਚੇ। ਇੱਧਰ ਜਿਹੜਾ ਅੱਜ ਦਾ ਲਾਈਵ ਟੈਲੀਕਾਸਟ ਹੈ Punjabi365 ਦੇ ਜ਼ਰੀਏ ਪੂਰੀ ਦੁਨੀਆ ਤੱਕ ਜਿਹੜਾ ਪੁੱਜਦਾ ਕੀਤਾ ਜਾ ਰਿਹਾ ਹੈ। ਬਹੁਤ ਹੀ ਵਧੀਆ ਕਿ ਮੁੜਕਾ ਪੂੰਝਿਆ ਪੱਟਾਂ ਤੇ ਮਾਰ ਥਾਪੀ, ਭਲਵਾਨ ਵਿੱਚ ਅਖਾੜੇ ਦੇ ਆਉਣ ਲੱਗਾ। ਮੂਹਰੇ ਕਹਿੰਦੇ ਵਿਰੋਧੀ ਵੀ ਖੜਾ ਚਟਾਨ ਬਣ ਕੇ, ਦੇਖੋ ਭੇੜ ਸਾਨ੍ਹਾਂ ਦਾ ਹੋਣ ਲੱਗਾ ਹੈ। ਇਹ ਸਾਨ੍ਹਾਂ ਵਾਲਾ ਭੇੜ ਹੈ। ਕੌਣ ਜਿੱਤ ਪ੍ਰਾਪਤ ਕਰਦਾ ਹੈ, ਕੌਣ ਟਾਈਟਲ ਦੇ ਉੱਪਰ ਕਹਿੰਦੇ ਕਿ ਆਪਣਾ ਨਾਮ ਅੱਜ ਦੇ ਇਸ ਦੰਗਲ ਦੇ ਵਿੱਚ ਲਿਖਾਉਂਦਾ ਹੈ, ਬਾਤ ਸਮੇਂ ਨੇ ਪਾਉਣੀ ਹੈ, ਬਾਤ ਵਕਤ ਨੇ ਪਾਉਣੀ ਹੈ। ਗੱਲ ਸਾਥੀ ਬੁਲਾਰੇ, ਪਰ ਇੱਕ ਛੋਟਾ ਜਿਹਾ ਗਾਣਾ ਵੀ ਨਾਲ ਸੁਣਾ ਦੇ ਵੀਰੇ, ਕਿਉਂਕਿ ਗਾਣੇ ਬਹੁਤ ਸੋਹਣੇ ਜਿਹੜੇ ਭਲਵਾਨਾਂ ਦੇ ਨਾਂ ਦੇ ਉੱਪਰ ਰਿਕਾਰਡ ਕਰਾਏ ਸਨ, ਉਹਨਾਂ ਦੇ ਵਿੱਚੋਂ ਇੱਕ ਗਾਣਾ ਵੀ ਸੁਣਾ ਦੇ ਗੀਤ।
ਹਾਂਜੀ, ਬਿਲਕੁਲ ਜੀ, ਜ਼ਰੂਰ। ਬਹੁਤ ਪਿਆਰ ਦਿੱਤਾ ਤੁਸੀਂ ਮੇਰੇ ਗਾਣਿਆਂ ਨੂੰ, ਪਹਿਲਵਾਨੀ ਦੇ ਆਏ ਪੰਜੇ ਗੀਤਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਹੈ। ਪਹਿਲਾ ਗੀਤ ਮਾਛੀਵਾੜੇ ਵਾਲਾ ਗੌਰਵ, ਦੂਜਾ ਟੌਪ ਦੇ ਮੱਲ, ਟੌਪ ਦੇ ਮੱਲ 2 ਬਾੜੋਵਾਲ ਦਾ ਕੀਰਤੀ ਰੈਸਲਿੰਗ ਲਾਈਫ, ਤੇ ਛੇਵਾਂ ਗੀਤ ਵੀ ਲਿਖ ਚੁੱਕਾ ਹਾਂ, ਉਹ ਵੀ 2 ਕੁ ਮਹੀਨੇ ਦੇ ਅੰਦਰ ਅੰਦਰ ਜਿਹੜਾ ਪੇਸ਼ ਕਰ ਦਾਂਗਾ ਕਿ ਪਹਿਲਵਾਨ ਦੀ ਜਿਹੜੀ ਪਛਾਣ ਹੁੰਦੀ ਹੈ, ਉਹ ਟੁੱਟੇ ਕੰਨਾਂ ਤੋਂ ਹੁੰਦੀ ਹੈ। ਟਾਈਟਲ ਰੱਖਿਆ ਆਪਾਂ ਨੇ ਟੁੱਟੇ ਕੰਨ, ਤੇ ਉਸ ਗੀਤ ਨੂੰ ਤੁਸੀਂ ਮੇਰੇ ਬੜਾ ਹੀ ਪਿਆਰ ਦਿੱਤਾ ਸੀ, ਉਹ ਦੋ ਬੋਲ ਸਾਂਝੇ ਕਰ ਦਿੰਦਾ ਹੈ।
ਕਿ ਧੂਤ ਦੇ ਮੋਛਿਆਂ ਵਰਗੇ ਗੱਜਦੇ ਫਿਰਨ ਮੈਦਾਨਾਂ 'ਚ, ਜਦ ਘੁਲਦੇ ਧਰਤ ਵੀ ਹਿੱਲੇ ਪੂਰਾ ਜ਼ੋਰ ਐਸਾ ਨਾਚ। ਉਸਤਾਦਾਂ ਤੋਂ ਲੈ ਸਿੱਖਿਆ ਉਹ ਵਿੱਚ ਅਖਾੜੇ ਬੁੱਕਦਿਆਂ, ਉਹ ਲੱਗਣ ਨਾ ਤੱਤੀਆਂ ਹਵਾਵਾਂ ਮਾਂ ਪਿਓ ਉਹ ਸੁੱਖਾਂ ਸੁੱਖਦਿਆਂ। ਉਹ ਭਿੜਦੇ ਸ਼ੇਰਾਂ ਨੂੰ ਵੇਖ ਕੇ ਲੋਕੀ ਲੈਣ ਨਜ਼ਾਰੇ ਬਈ, ਉਹ ਛਿੰਝਾਂ ਦੇ ਵਿੱਚ ਘੁਲਦੇ ਟਾਪ ਦੇ ਮੱਲ ਨੇ ਸਾਰੇ ਬਈ। ਉਹ ਜਾਡਲਾ ਪਿੰਡ ਦੇ ਵਿੱਚ ਘੁਲਦੇ ਟਾਪ ਦੇ ਮੱਲ ਨੇ ਸਾਰੇ ਬਈ। ਜੇ ਗੀਤ ਵਧੀਆ ਲੱਗਿਆ, ਜਾਡਲੇ ਵਾਲੋ ਇੱਕ ਵਾਰ ਖੁੱਲ੍ਹ ਕੇ ਤਾੜੀ ਲਾ ਦਿਓ।
ਇਧਰਲੇ ਪਾਸੇ ਦੁੱਗ ਦੁੱਗ ਦੇ ਨਾਲ 1 ਲੱਖ ਰੁਪਈਆ ਜਿਹੜਾ ਦਿੱਤਾ ਜਾਣਾ। ਉਧਰ ਥਾਰ ਹੈ ਨਾਲ, ਕਹਿੰਦੇ ਕਿ ਜਿੱਤਣ ਵਾਲੇ ਵੱਲ ਨੂੰ ਥਾਰ ਤੇ ਉਪ ਜੇਤੂ ਨੂੰ, ਸੋਨੂ ਭਲਵਾਨ ਜੀ, 2 ਲੱਖ। ਹਾਂਜੀ, ਨਾਲ ਹਾਰ ਵੀ ਹੈ ਬਹੁਤ ਵੱਡਾ। ਉਧਰ ਥਾਰ ਹੈ। ਇਹ ਸੁਪਨੇ ਹੈ, ਕੋਈ ਬੁਲਟ ਦਾ ਸੁਪਨਾ ਲੈਂਦਾ ਹੈ, ਕੋਈ ਥਾਰ ਦਾ ਸੁਪਨਾ, ਪਰ ਅੱਜ ਕਿਹੜਾ ਮੱਲ ਨਾਲ ਚੈਂਪੀਅਨਸ਼ਿਪ ਜਿੱਤੂਗਾ, ਨਾਲੇ ਥਾਰ ਆਪਣੇ ਘਰ ਲੈ ਕੇ ਜਾਊਗਾ।
ਲਓ, ਬਹੁਤ ਬਹੁਤ ਧੰਨਵਾਦ ਕਰਦੇ ਆਂ ਸਾਡੇ ਸੁਰਜੀਤ ਜੀ ਤੀਰਥ ਮਹਿਰਮਪੁਰੀ ਦੇ ਨਾਲ ਵੱਡਾ ਪਿਆਰ ਹੈ। ਗਰਚੇ ਤੋਂ ਜਿਹੜੇ ਲਾਈਵ ਜੁੜੇ ਹੋਏ ਆ ਤੇ ਤੀਰਥ ਮਹਿਰਮਪੁਰੀਆ, ਮਹਿਰਮਪੁਰ ਪਿੰਡ ਤੋਂ ਜਿਹੜਾ ਲਾਈਵ ਜੁੜਿਆ ਹੋਇਆ, ਕਬੱਡੀ ਦਾ ਵੱਡਾ ਜਾਫੀ ਆ, ਉਹ ਵੀ ਲਾਈਵ ਜੁੜਿਆ, ਉਸ ਵੀਰ ਦਾ ਵੀ ਵੱਡਾ ਧੰਨਵਾਦ ਹੈ।
ਸਾਰੇ ਵੀਰਾਂ ਦਾ ਧੰਨਵਾਦ ਹੈ। ਮੈਂ ਸੋਨੂ ਭਲਵਾਨ ਨੂੰ ਪੁੱਛਿਆ, ਮੈਂ ਕਿਹਾ ਭਲਵਾਨ ਜੀ, ਬੁਲਟ ਨਾਲ ਕੀ ਆ? 1 ਲੱਖ ਰੁਪਈਆ। ਮੈਂ ਕਿਹਾ ਕਿਹਦੇ ਵੱਲੋਂ? ਕਹਿੰਦੇ ਸੰਗਤਾਂ ਦੇ ਵੱਲੋਂ। ਮੈਨੂੰ ਪਤਾ ਲੱਗ ਗਿਆ ਕਿ ਸੋਨੂ ਭਲਵਾਨ ਜੀ ਦੇ ਵੱਲੋਂ ਬੁਲਟ ਦੇ ਨਾਲ 1 ਲੱਖ ਰੁਪਈਆ ਹੈ। ਔਰ ਉਧਰ ਥਾਰ ਵੀ ਜਿਹੜੀ ਸੋਨੂ ਭਲਵਾਨ ਜੀ ਦੇ ਵੱਲੋਂ ਹੈ, ਉਹ ਵੀ, ਤੇ ਨਾਲ 2 ਲੱਖ ਰੁਪਈਆ ਵੀ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਸੋਨੂ ਭਲਵਾਨ ਦੇ ਲਈ, ਕਿਉਂਕਿ ਅੱਜ ਰਿਕਾਰਡ ਟੁੱਟਣੇ ਹੈ, ਰਿਕਾਰਡ ਟੁੱਟਣੇ ਆ। ਜਾਡਲੇ ਦੀ ਧਰਤੀ ਹੈ ਕਿ ਛੱਡ ਜਾਣਾ ਹੈ ਮਲੂਕ ਚੰਦਾ ਜਾਡਲਾ ਅਖੀਰ ਨੂੰ, ਪਰ ਸਾਹਮਣੇ ਕੁਸ਼ਤੀ, ਟਾਈਮ ਕੋਈ ਨਹੀਂ। ਇੱਕ ਪਾਸੇ ਅਜੇ ਕੈਥਲ ਹੈ, ਨਾਲ ਜਤਿੰਦਰ ਹੈ। ਆਹ ਗੱਲ ਜਿਹੜੀ ਐਨ ਸਿਰੇ ਦੀ ਹੈ, ਕੁੰਡੀ ਘੜਿੱਚ ਹੋਈ ਪਈ ਹੈ ਕਿ ਉਹੀ ਸੂਰਜਾਂ ਨੂੰ ਕਰਦੇ ਆ ਟਿੱਚਰਾਂ। ਮੈਂ ਸੋਨੂ ਭਲਵਾਨ ਜੀ ਲਈ ਕਹਿ ਰਿਹਾ, ਆਪਣੇ ਭਤੀਜ ਸਾਹਿਲ ਜਾਡਲਾ ਲਈ ਕਹਿ ਰਿਹਾ ਕਿ ਉਹੀ ਸੂਰਜਾਂ ਨੂੰ ਕਰਦੇ ਆ ਟਿੱਚਰਾਂ, ਜਿਹੜੇ ਰੱਖਦੇ ਜਿੱਤਣ ਦੀਆਂ ਫਿਕਰਾਂ। ਕਹਿੰਦਾ ਹੌਲੀ ਹੌਲੀ ਇਹ ਰਸ਼ਨਾਉਣੀਆਂ ਕਾਲੀਆਂ ਜੋ ਰਾਤਾਂ ਵੱਲਿਆ, ਕਹਿੰਦਾ ਦੁਨੀਆ ਤੇ ਕਰ ਲੈਣਾ ਕਬਜ਼ਾ, ਅਜੇ ਤਾਂ ਸ਼ੁਰੂਆਤਾਂ ਵੱਲਿਆ। ਕਹਿੰਦਾ ਦੁਨੀਆ ਤੇ ਕਰ ਲੈਣਾ ਕਬਜ਼ਾ, ਅਜੇ ਤਾਂ ਸ਼ੁਰੂਆਤਾਂ ਵੱਲਿਆ। ਸਾਡਾ ਸੋਨੂ ਜਾਡਲਾ ਭਲਵਾਨ ਤੇ ਸਾਹਿਲ ਕਹਿੰਦਾ ਕਿ ਅਜੇ ਸ਼ੁਰੂਆਤ ਹੈ, ਅਜੇ ਤਾਂ ਜੇ ਹੋਰ ਆਪਾਂ ਨੂੰ ਮਾਨ ਸਨਮਾਨ ਮਿਲੇਗਾ, ਉਹ ਵੀ ਇਹਨਾਂ ਭਲਵਾਨਾਂ ਨੂੰ ਦੇਣਾ ਹੈ। ਉਧਰ ਅਜੇ ਕੈਥਲ ਖੁੱਚ ਕੱਢਣ ਦੀ ਕੋਸ਼ਿਸ਼ ਕਰ ਜੀ।
ਹੈਲੋ ਰਾਣਾ ਜੀ, ਇੱਕ ਮਿੰਟ ਜੀ। ਸਾਥੀਓ, ਆਹ ਜਿਹੜੀ ਕੁਸ਼ਤੀ ਹੋ ਰਹੀ ਹੈ, ਇਹ ਜਿੱਤਣ ਵਾਲੇ ਨੂੰ ਹੈ ਬੁਲਟ। ਜਿਹੜਾ ਬੁਲਟ ਹੈ, ਉਹ ਸਾਡਾ ਵਿਰਕ ਪਰਿਵਾਰ ਬੈਠੇ ਆ ਬੱਬੀ ਜੀ, ਇਹਨਾਂ ਦਾ ਬ੍ਰਦਰ ਬੜਾ ਜਸਪਾਲ ਸਿੰਘ ਅਮਰੀਕਾ, ਤੇ ਦੂਸਰਾ ਇਹਨਾਂ ਪਰਿਵਾਰ ਵੱਲੋਂ ਦਿੱਤਾ ਗਿਆ। ਸਰ ਇਕਬਾਲ ਸਿੰਘ ਦੀ ਯਾਦ ਦੇ ਵਿੱਚ ਜਿਹੜਾ ਨੌਜਵਾਨ ਸਾਥੀ ਸਾਡੇ ਪਿੰਡ ਦਾ ਕਈ ਵਾਰੀ ਸਰਪੰਚ ਰਿਹਾ, ਉਹ ਅਚਾਨਕ ਬਿਮਾਰੀ ਦੇ ਕਾਰਨ ਉਹ ਸਾਨੂੰ ਵਿਛੋੜਾ ਦੇ ਗਏ ਤੇ ਰਾਣਾ ਕੁਲਦੀਪ ਸਿੰਘ ਵੀ ਵਿਛੋੜਾ ਦੇ ਗਏ। ਉਹਨਾਂ ਨੂੰ ਅਸੀਂ ਅੱਜ ਵੀ ਯਾਦ ਕਰਦੇ ਹਾਂ
ਓ ਬੱਲੇ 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 ਬੱਲੇ, ਉਹ ਤਾੜੀਆਂ ਤੂੜੀਆਂ ਲਗਾ ਦਿਓ। ਇਹ ਅਜੇ ਕੈਂਥਲ ਵਾਲਾ ਜਿਹੜਾ ਹੇਠੋਂ ਨਿਕਲ ਕੇ ਉੱਪਰਲੇ ਪਾਸੇ ਆ ਗਿਆ ਹੈ।
ਤੇ ਬੁਲਟ ਮੋਟਰਸਾਈਕਲ ਵਿਰਕ ਪਰਿਵਾਰ ਨੇ ਦਿੱਤਾ। ਬਹੁਤ ਬਹੁਤ ਧੰਨਵਾਦ।
ਲਓ ਜੀ, ਬਹੁਤ ਬਹੁਤ ਧੰਨਵਾਦ ਕਰਦੇ ਜੀ ਅਸੀਂ। ਤੇ ਉਧਰ ਚੱਲਦੀ ਹੋਈ ਕੁਸ਼ਤੀ ਤੇ ਤੀਰਥ ਮਹਿਰਮਪੁਰੀਆ ਤੇ ਕਰਨੈਲ ਗਰਚਾ ਤੋਂ ਲਾਈਵ ਜੁੜੇ ਹੋਏ, ਉਹਨਾਂ ਦਾ ਵੀ ਵੱਡਾ ਧੰਨਵਾਦ ਹੈ। ਲਓ ਰਾਹੁਲ ਸਟੂਡੀਓ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਪਿੰਡ ਜਾੜਲੇ ਤੋਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਲਓ ਮੱਲੋ ਜੋਰ ਤੇ ਕਰੋ ਕੁਸ਼ਤੀ ਦਾ ਫੈਸਲਾ। ਤੇ ਬੱਲਾ ਮੈਲੀ ਵਾਲਾ ਜਿਹੜਾ ਬਹੁਤ ਵਧੀਆ ਕੁਸ਼ਤੀ ਦਾ ਰਾਈਟਰ ਹੈ, ਕੀ ਲਿਖਦਾ ਹੈ ਕਿ ਪੁੱਤ ਗੱਭਰੂ ਕਿਸੇ ਦਾ ਮੈਲੀ ਵਾਲਿਆ ਨਸ਼ਿਆਂ ਦੇ ਰਾਹ ਨਾ ਲੱਗੇ, ਰੱਬਾ ਬੜੇ ਦੁੱਖ ਝੱਲਿਆ ਪੰਜਾਬ ਨੇ ਕਿ ਹੁਣ ਤੱਤੀ ਵਾਹ ਨਾ ਲੱਗੇ। ਮੈਲੀ ਵਾਲਿਆ ਮਾੜੇ ਮਹਿਦਿਆਂ ਤੋਂ ਸੌਖਾ ਹਜਮ ਨਾ ਦੇਸੀ ਘਿਓ ਹੁੰਦਾ, ਉਹ ਬਿਨਾਂ ਜੁਗਤ ਨਾ ਪੰਛੀ ਪੈਣ ਪਿੰਜਰੇ ਤੇ ਬਿਨਾਂ ਢੰਗ ਨਾ ਡੂਮਣਾ ਚੋ ਹੁੰਦਾ। ਐਸਾ ਕੰਮ ਭੁੱਲ ਕੇ ਵੀ ਕਰੀਏ ਨਾ ਜਿਹਦੇ ਨਾਲ ਕਰੈਕਟਰ ਲੋ ਹੁੰਦਾ। ਉਹ ਬੱਲੇ ਬਾਹਰੋਂ ਹੋ ਕੇ ਮਾਪਿਆਂ ਤੋਂ ਕਿਤੇ ਵੱਖਰਾ ਖੋਹਣ ਨਹੀਂ ਖੋਹ ਹੁੰਦਾ। ਟਾਈਮ ਲੱਗਦਾ ਹਾਸਲ ਕਰਨੇ ਨੂੰ ਬਾਪੂ ਕੋਲ ਤਜਰਬਾ ਜੋ ਹੁੰਦਾ। ਆਖੀ ਸੱਚੀ ਗੱਲ ਸਿਆਣਿਆਂ ਨੇ ਕਿ ਪੁੱਤ ਪੁੱਤ ਹੁੰਦਾ ਤੇ ਪਿਓ ਪਿਓ ਹੁੰਦਾ। ਹਾਂਜੀ ਘੁੰਮਣ ਸਾਹਿਬ ਜੀ, ਕੈਰੀ ਔਨ।
ਬਹੁਤ ਵਧੀਆ, ਬਹੁਤ ਸੋਹਣਾ ਹੈ, ਬਹੁਤ ਸੋਹਣੀ ਕਵਿਤਾ ਹੈ। ਉਧਰਲੇ ਪਾਸੇ ਕੁਸ਼ਤੀ ਦਾ ਆਪਾਂ, ਕਿਉਂਕਿ ਟਾਈਟਲ ਦੀ ਕੁਸ਼ਤੀ ਹੈ, ਬਹੁਤ ਹੀ ਵਧੀਆ। ਪਹਿਲਾਂ ਵੀ ਖੁੱਚ ਕੱਢੀ ਜਤਿੰਦਰ, ਕੋਸ਼ਿਸ਼ ਕਰਕੇ ਦੇਖੋ, ਇੱਕ ਪਾਸੇ ਕੋਸ਼ਿਸ਼ ਕਰਨੇ ਵਾਲੋਂ ਕੀ ਹਾਂ ਕਭੀ ਹਾਰ ਨਹੀਂ ਹੋਤੀ, ਕੋਸ਼ਿਸ਼ ਹੋਤੀ।
ਓ
ਇੰਨਾ ਕੰਮ ਸੀ।
ਇਹ ਕੌਣ ਹੈ? ਇਹ ਜਤਿੰਦਰ ਆ, ਪਿੰਡ ਪਥਰੇੜੀ ਜੱਟਾ, ਅਖਾੜਾ ਧੂਮ ਛੜੀ ਜਿਹੜਾ ਕੁਸ਼ਤੀ ਦੇ ਵਿੱਚੋਂ ਜਿੱਤ ਪ੍ਰਾਪਤ ਕਰਕੇ ਬੁਲਟ ਮੋਟਰਸਾਈਕਲ ਜਿੱਤ ਕੇ ਨਾਲ ਭਾਰਤ ਕੇਸਰੀ ਦਾ ਟਾਈਟਲ ਵੀ ਜਿੱਤ ਗਿਆ।
ਲੱਖ ਰੁਪਇਆ ਸੋਨੂ ਭਲਵਾਨ ਦੇ ਵੱਲੋਂ ਤੇ ਨਾਲ ਲੱਖ ਰੁਪਇਆ ਸੋਨੂ ਭਲਵਾਨ ਦੇ ਵੱਲੋਂ ਹੈ, ਉਹ ਵੀ ਜਿੱਤ ਪ੍ਰਾਪਤ ਕਰ ਗਿਆ। ਦੋਨੇ ਮੱਲਾਂ ਨੂੰ ਬੇਨਤੀ, ਆਓ ਜੀ। ਬਹੁਤ ਹੀ ਵਧੀਆ। ਜਸਕਮਰ ਸਿੰਘ ਗਿੱਲ ਕਹਿ ਦਈਏ ਨਹੀਂ ਪਤਾ ਲੱਗਦਾ ਹੈ, ਗਿੱਲ ਪਰਿਵਾਰ ਦਾ ਬਹੁਤ ਵਧੀਆ, ਬਹੁਤ ਵੱਡਾ ਮੱਲ ਹੈ। ਜੱਸਾ ਪੱਟੀ ਖਾੜੇ 'ਚ ਆਇਆ ਹੈ। ਯਾਰ ਤਾੜੀ ਮਾਰ ਦਿਓ ਮੱਲ ਲਈ।
ਆ ਦੁਨੀਆ ਫੈਨ ਆ ਜੱਸੇ ਪੱਟੀ ਦੀ, ਖੁੱਲ ਕੇ ਤਾੜੀਆਂ।
ਇੱਕ ਮਿੰਟ, ਇੱਕ ਮਿੰਟ, ਇੱਕ।
ਹੈਲੋ, ਪ੍ਰਬੰਧਕਾਂ ਨੂੰ।